ਦੀਨ ਦੁਨੀਆ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੇ ਆਤਮਿਕ ਸਰੂਪ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸਜ ਬੈਠੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ, ਅਤੀ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਸੰਤ ਬਾਬਾ ਪ੍ਰੇਮ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ, ਸੰਤ ਬਾਬਾ ਗੁਰਦੇਵ ਸਿੰਘ ਜੀ, ਸੰਤ ਬਾਬਾ ਪ੍ਰੀਤਮ ਸਿੰਘ ਜੀ ਅਤੇ ਸਾਰੇ ਸਮੂਹ ਅਤੀ ਸਤਿਕਾਰਯੋਗ ਸੰਤ ਮਹਾਂਪੁਰਖ ਅਤੇ ਸਰਦਾਰ ਥਾਨ ਸਿੰਘ ਜੀ, ਸਰਦਾਰ ਡੀਪੀ ਸਿੰਘ ਜੀ, ਅਤੀ ਸਤਿਕਾਰਯੋਗ ਸਾਰੇ ਗੁਰਦੁਆਰਾ ਬੋਰਡ ਦੇ ਪਦਾਧਿਕਾਰੀ, ਅਤੀ ਸਤਿਕਾਰਯੋਗ ਮੈਂਬਰ ਸਾਹਿਬਾਨ ਅਤੇ ਸਤਿਕਾਰਯੋਗ ਸਰਦਾਰ ਤਾਰਾ ਸਿੰਘ ਜੀ ਪ੍ਰਧਾਨ, ਉਹਨਾਂ ਹਾਜ਼ਰੀ ਭਰਨੀ ਸੀ ਅਧਿਵੇਸ਼ਨ ਚਾਲੂ ਕਰਕੇ ਤੇ ਨਹੀਂ ਹਾਜ਼ਰੀ ਭਰ ਸਕੇ। ਸਾਰੇ ਅਤੀ ਸਤਿਕਾਰਯੋਗ ਪਦਾਧਿਕਾਰੀ ਅਤੇ ਅਤੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸਾਰੇ ਸ਼ਹਿਰ ਦੇ ਸਭੀ ਪਤਵੰਤੇ ਸੱਜਣ, ਜ਼ਿਲ੍ਹਾ ਅਧਿਕਾਰੀ ਸਾਰੇ ਅਤੇ ਅਤੀ ਸਤਿਕਾਰਯੋਗ ਗਿਆਨੀ ਜੰਗਬੀਰ ਸਿੰਘ ਜੀ, ਗਿਆਨੀ ਬਖਸ਼ੀਸ਼ ਸਿੰਘ ਜੀ ਅਤੇ ਸਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਬੜੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਅਪਰੰਪਾਰ ਬਖਸ਼ਿਸ਼, ਸਾਰਿਆਂ ਮਹਾਂਪੁਰਸ਼ਾਂ ਨੇ ਆਪਣਾ ਆਪਣਾ ਕੀਮਤੀ ਟਾਈਮ ਕੱਢ ਕੇ ਦਾਸਾਂ ਦੇ ਸੰਤ ਬਾਬਾ ਨਰਿੰਦਰ ਸਿੰਘ ਜੀ ਦਾਸ ਬੇਨਤੀ ਪ੍ਰਵਾਨ ਕਰਦਿਆਂ ਸਾਰਿਆਂ ਅਤੀ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਹਾਜ਼ਰੀ ਲਵਾਈ ਆ, ਦਾਸਾਂ ਦਾ ਮਾਨ ਰੱਖਿਆ। ਬੜੀ ਅਪਰੰਪਾਰ ਕਿਰਪਾ ਅੱਜ ਜਿਨ੍ਹਾਂ ਚੌਂ ਮਹਾਂਪੁਰਖਾਂ ਦਾ ਆਪਾਂ ਸਾਲਾਨਾ ਜੋੜ ਮੇਲਾ ਬਰਸੀ, ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ ਮੋਨੀ, ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਹਰੇਕ ਸਾਲ ਦੀ ਤਰ੍ਹਾਂ ਬੜੀ ਅਪਰੰਪਾਰ ਕਿਰਪਾ ਬਖਸ਼ਿਸ਼ ਆ। ਗੁਰਮੁਖੋ, ਅਸੀਂ ਤੇ ਆਏ ਮਹਾਂਪੁਰਸ਼ਾਂ ਦਾ ਨਾ ਤੇ ਸੇਵਾ ਹੀ ਕਰ ਸਕਦੇ, ਗੁਰੂ ਕੀ ਸੰਗਤ ਦਾ ਸੇਵਾ ਹੀ ਕਰ ਸਕਦੇ ਹਾਂ। ਬੜੀ ਅਪਰੰਪਾਰ ਕਿਰਪਾ ਉਹਨਾਂ ਚੌਂ ਮਹਾਂਪੁਰਸ਼ਾਂ ਦੀ, ਜਿਨ੍ਹਾਂ ਦੀ ਅੱਜ ਆਪਾਂ ਸਾਲਾਨਾ ਜੋੜ ਮੇਲਾ ਬਰਸੀ ਮਨਾ ਰਹੇ ਹਾਂ। ਆਪਾਂ ਸਿਰਫ ਉਹਨਾਂ ਦੇ ਪਰਥਾਈ ਬਚਨ ਗੁਰੂ ਘਰ ਦੇ ਕਰਨੇ ਆ। ਸੰਤ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਸ ਅਸਥਾਨ ਤੇ ਸੇਵਾ ਗੁਰਮੁਖੋ ਘਰੋਂ ਆ ਕੇ ਫੌਜ ਦੀ ਨੌਕਰੀ ਛੱਡ ਕੇ ਗੁਰੂ ਕਲ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਉਹਨਾਂ ਸਮਿਆਂ ਦੇ ਵਿੱਚ ਬਹੁਤ ਟਾਵੀਆਂ ਸੰਗਤਾਂ, ਫੌਜੀ ਸਿੰਘ ਆਉਣੇ ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਾਂ ਬਖਸ਼ਿਆ, ਆਈ ਸੰਗਤ ਨੂੰ ਜਲ ਛਕਾਉਣਾ। ਦੋ ਮੱਟੀਆਂ ਰੱਖੀਆਂ ਸੀ ਮਹਾਂਪੁਰਖਾਂ ਨੇ, ਇੱਕ ਦਾ ਨਾਂ ਗੁਰਾਂ ਦਿੱਤੀ, ਇੱਕ ਦਾ ਨਾਂ ਰਾਮ ਰੱਖੀ। ਮਹਾਂਪੁਰਖਾਂ ਨੇ ਜਲ ਛਕਾਉਣਾ, ਫਿਰ ਜੋ ਵੀ ਤਿਲ ਫੁੱਲ ਗੁਰੂ ਕੀ ਸੰਗਤ ਲਾਉਣਾ, ਛੋਲੇ ਲੈ ਕੇ ਉਬਾਲ ਕੇ ਉਹ ਸੰਗਤਾਂ ਨੂੰ ਛਕਾਉਣੇ। ਉਹਨਾਂ ਮਹਾਂਪੁਰਖਾਂ ਦੀ ਘਾਲਣਾ, ਕਮਾਈ, ਮਸ਼ੱਕਤ। ਤੇ ਮਹਾਂਪੁਰਖ ਜਦੋਂ ਵਾਪਸ ਪੰਜਾਬ ਜਾ ਰਹੇ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਪ੍ਰਤੱਖ ਘੋੜੇ ਸਮੇਤ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਤੱਖ ਦਰਸ਼ਨ ਦੇ ਕੇ ਮਹਾਂਪੁਰਖਾਂ ਨੂੰ ਹੁਕਮ ਲਾਇਆ, ਭਾਈ ਤੁਸੀਂ ਵਾਪਸ ਨਹੀਂ ਜਾਣਾ, ਜਾ ਕੇ ਲੰਗਰਾਂ ਦੀ ਆਰੰਭਤਾ ਕਰੋ, ਲੰਗਰ ਚਲਾਓ। ਉਹਨਾਂ ਆਹੀ ਬੇਨਤੀ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਲਿਪਟ ਕੇ ਤੇ ਆਹ ਬੇਨਤੀ ਕੀਤੀ, ਗੁਰੂ ਪਾਤਸ਼ਾਹ ਜੀ ਮੇਰੇ ਤੇ ਕੋਲ ਹੀ ਕੁਝ ਨਹੀਂ ਗਾ, ਲੰਗਰ ਕਿੱਦਾਂ ਚੱਲਣਗੇ? ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਹੁਕਮ ਵਰਦਾਨ ਬਖਸ਼ੇ, ਖੀਸਾ ਮੇਰਾ ਹੱਥ ਤੇਰਾ, ਜਾਂ ਵਰਤਾਈ ਚੱਲ ਤੋਟ ਨਹੀਂ ਆਏਗੀ। ਤੇ ਗੁਰਮੁਖੋ ਬਚਨ ਲੈ ਕੇ, ਵਰਦਾਨ ਲੈ ਕੇ ਮਹਾਂਪੁਰਖਾਂ ਨੇ ਆ ਕੇ ਇਸ ਜਗ੍ਹਾ ਤੇ ਉਹਨਾਂ ਸਮਿਆਂ ਦੇ ਵਿੱਚ ਗੁਰੂ ਕੇ ਲੰਗਰ ਦੀ ਆਰੰਭਤਾ ਕਰਾਈ ਤੇ ਬੜੀ ਕਠਨ ਘਾਲਣਾ ਕਮਾਈ। ਗੁਰਮੁਖੋ ਜਿਸ ਤਰ੍ਹਾਂ ਤਖਤ ਸਾਹਿਬ ਹੀ ਸਾਰੇ ਸਿੰਘਾਂ ਨੂੰ ਪਤਾ, ਪਹਿਲਾਂ ਕੋਈ ਵੀ ਬੱਸ ਗੱਡੀ ਨਹੀਂ ਸੀ ਹੁੰਦੀ, ਸੰਗਤਾਂ ਨੂੰ ਸਟੇਸ਼ਨ ਤੋਂ ਲੈ ਕੇ ਇੱਕ ਗੱਡਾ ਹੁੰਦਾ ਸੀ। ਸਰਦਾਰ ਦਰਸ਼ਨ ਸਿੰਘ ਜੀ ਅਤੇ ਦੂਜੇ ਸਿੰਘ ਉਹ ਗੱਡੇ ਤੇ ਸੰਗਤਾਂ ਲੈ ਕੇ ਆਉਣਾ, ਥੋੜ੍ਹੀਆਂ ਥੋੜ੍ਹੀਆਂ ਸੰਗਤਾਂ ਆਉਣੀਆਂ। ਅੱਜ ਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਾ, ਬਖਸ਼ਿਸ਼ ਆ। ਤੇ ਇਸੇ ਤਰ੍ਹਾਂ ਮਹਾਂਪੁਰਖਾਂ ਨੂੰ ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਪਤਾ ਲੱਗਣਾ ਕੋਈ ਸੰਗਤ ਆਈ ਆ, ਆਪ ਸੰਗਤਾਂ ਦਾ ਸਮਾਨ ਚੁੱਕ ਕੇ ਲੈ ਕੇ ਆਉਣਾ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਕੇ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਸ ਜਗ੍ਹਾ ਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਕੀਤੀ।
ਉੱਨੀ ਸੌ ਸੰਤਾਲੀ ਤੱਕ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮਹਾਂਪੁਰਖਾਂ ਤੋਂ, ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਸੇਵਾ ਲਈ ਤੇ ਉਹ ਆਪਣੇ ਜੀਵਨ ਕਾਲ ਦੇ ਵਿੱਚ ਹੀ ਮਨਮਾੜ ਸਾਹਿਬ ਗੁਰਦੁਆਰਾ ਗੁਪਤਸਰ ਉਹ ਵੀ ਸੇਵਾ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਸਮੇਂ ਦੇ ਵਿੱਚ ਕਰਵਾਈ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ, ਉਹਨਾਂ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਉੱਨੀ ਸੌ ਸੰਤਾਲੀ ਦੇ ਵਿੱਚ ਮਹਾਂਪੁਰਖਾਂ ਨੇ ਭਾਣਾ ਵਰਤਾਇਆ। ਆਪਣੇ ਹੱਥੀਂ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਇਸ ਗੁਰੂ ਕੇ ਲੰਗਰਾਂ ਦੀ ਸੇਵਾ ਆਰੰਭਤਾ ਕਰਕੇ ਸੌਂਪ ਕੇ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਿਆਰੇ। ਤੇ ਮਹਾਂਪੁਰਖਾਂ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਗੁਰਮੁਖੋ ਇਸ ਮਹਾਂਪੁਰਖਾਂ ਦੇ ਲਾਏ ਬੂਟੇ ਨੂੰ, ਮੁੱਢ ਨੂੰ ਮਹਾਂਪੁਰਖਾਂ ਨੇ ਜਿਹੜੀ ਘਾਲ ਕਮਾਈ ਕੀਤੀ ਸੀ ਉਹਨੂੰ ਚਾਰ ਚੰਨ ਲਾਏ। ਗੁਰਮੁਖੋ ਇੱਕ ਦੁਨਿਆਵੀ ਆਪਾਂ ਬਚਨ ਆ, ਅਸਲ ਬਾਪ ਦਾ ਪੁੱਤ ਉਹ ਹੀ ਆ ਜਿਹੜਾ ਆਪਣੇ ਬਾਪ ਦੀ ਬਣਾਈ ਨੂੰ ਵੀ ਸੰਭਾਲ ਕੇ ਰੱਖਦਾ ਤੇ ਗਾਂਹ ਬਾਪ ਦਾ ਨਾਂ ਉੱਚਾ ਕਰਦਾ। ਤੇ ਇਸੇ ਤਰ੍ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਉਹਨਾਂ ਦੇ ਜੀਵਨ ਤੋਂ ਸਾਰੇ ਜਾਣੂ ਆਪਾਂ। ਤੇ ਗੁਰੂ ਮਹਾਰਾਜ ਏਡੀ ਨਿਮਰਤਾ, ਇੰਨਾ ਲੰਮਾ ਸਮਾਂ ਸਾਰੇ ਮਹਾਂਪੁਰਖ ਹਾਜ਼ਰੀ ਭਰਦੇ ਰਹੇ ਆ। ਜਿਸ ਤਰ੍ਹਾਂ ਬਾਬਾ ਅਵਤਾਰ ਸਿੰਘ ਜੀ ਨੇ ਦੱਸਿਆ ਤੇ ਸਾਰੇ ਵੱਡੇ ਮਹਾਂਪੁਰਖ ਹਾਜ਼ਰੀਆਂ ਭਰਦੇ ਰਹੇ ਆ। ਤੇ ਇਸੇ ਤਰ੍ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਆਪਣੇ ਸਮੇਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਸੇਵਾ ਲਈਆਂ, ਅੱਜ ਜੋ ਅੰਦਰ ਲੰਗਰ ਹਾਲ ਬਣਿਆ, ਲੰਗਰ ਛਕਣ ਵਾਲਾ ਸਾਹਮਣੇ ਕਮਰੇ, ਇਹ ਬਾਬਾ ਹਰਨਾਮ ਸਿੰਘ ਜੀ ਦੇ ਸਤਿਗੁਰ ਦੀ ਕਿਰਪਾ ਨਾਲ ਉਹਨਾਂ ਮਹਾਂਪੁਰਖਾਂ ਤੋਂ ਸੇਵਾ ਲਈ। ਇੰਨੀ ਨਿਮਰਤਾ ਗੁਰਮੁਖੋ, ਇੱਥੋਂ ਤੱਕ ਬਚਨ ਆਉਂਦਾ, ਕੋਈ ਸਿੰਘ ਨੇ ਭਾਣਾ ਵਰਤਾ ਦੇਣਾ, ਕੋਈ ਸੰਸਕਾਰ ਕਰਨ ਗਈਆਂ ਸੰਗਤਾਂ, ਪਤਾ ਲੱਗਣਾ ਮਹਾਂਪੁਰਖਾਂ ਨੂੰ ਵੀ ਸੰਗਤ ਵਾਪਸ ਗਈ। ਕਈ ਦੁਨਿਆਵੀ ਤੌਰ ਤੇ ਘਰ ਨਹੀਂ ਰੋਟੀ ਬਣਾਉਂਦੇ। ਮਹਾਂਪੁਰਖਾਂ ਦਾ ਜੀਵਨ ਸੀ ਸੇਵਾਦਾਰਾਂ ਨੂੰ ਟੋਕਰੇ ਪ੍ਰਸ਼ਾਦੇ ਲੈ ਕੇ, ਦਾਲ ਲੈ ਕੇ ਘਰਾਂ 'ਚ ਪਹੁੰਚਾਉਣੇ ਵੀ ਲੰਗਰ ਛਕਣਾ, ਪ੍ਰਸ਼ਾਦਾ ਛਕਣਾ। ਇਹਨਾਂ ਜੀਵਨ ਵਾਲੇ ਸੀ ਨਿਰਵੈਰ, ਕਿਸੇ ਨਾਲ ਦੂਈ ਦਵੈਤ ਨਹੀਂ। ਤੇ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਅੱਜ ਬੱਚਾ ਬੱਚਾ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਯਾਦ ਕਰਦੇ ਆ। ਉਹਨਾਂ ਦਾ ਇੰਨਾ ਗੁਰਮੁਖੋ ਬਚਨ ਆਉਂਦਾ ਉਹਨਾਂ ਤੇ, ਇੱਕ ਦੁਨਿਆਵੀ ਜੀਵ ਨੇ ਗਲਤ ਸੋਚ ਦੇ ਕਾਰਨ ਥੋੜ੍ਹਾ ਜਿਹਾ ਗਲਤ ਸੋਚ ਬੈਠਾ, ਪਰ ਜਿਨ੍ਹਾਂ ਨੂੰ ਪਰਮੇਸ਼ਰ ਰੱਖਿਆ ਉਹਨਾਂ ਨੂੰ ਕੌਣ ਮਾਰੇ। ਤੇ ਬਾਬਾ ਜੀ ਦੇ ਨਾਲ ਕਰਨੈਲ ਸਿੰਘ ਨਿਹੰਗ ਸਿੰਘ ਹੁੰਦਾ ਸੀ, ਬੜੀ ਮਹਾਰਾਜ ਦੀ ਕਿਰਪਾ ਸੀ।
ਤੇ ਮਹਾਂਪੁਰਖਾਂ ਨੇ ਕੋਈ ਨਹੀਂ ਉਹਦਾ ਚੱਲਿਆ ਨਹੀਂ ਦਾ, ਭੱਜਣ ਲੱਗਾ, ਪਰ ਭਾਈ ਕਰਨੈਲ ਸਿੰਘ ਜੀ, ਨਿਹੰਗ ਸਿੰਘ ਜੀ ਉਹਨਾਂ ਮਗਰੋਂ ਕਰਕੇ ਉਹਨੂੰ ਸੁੱਟਤਾ। ਪਰ ਏਡੀ ਨਿਰਵੈਰ ਆਤਮਾ, ਉਹਦੀ ਲੱਤ 'ਚ ਗੋਲੀ ਲੱਗੀ ਆ ਤੇ ਦਨਾਲੀ ਬੰਦੂਕ ਹੁੰਦੀ ਸੀ ਕਰਨੈਲ ਸਿੰਘ ਕੋਲ, ਆਪਣੇ ਅੱਖਾਂ ਨਾਲ ਵੇਖਿਆ। ਬੜੀ ਕੁ ਗੁਰੂ ਦੀ ਕਿਰਪਾ ਵਾਲਾ ਸਿੰਘ ਸੀ, ਪਰ ਏਡੀ ਨਿਰਵੈਰ ਆਤਮਾ ਬਾਬਾ ਹਰਨਾਮ ਸਿੰਘ ਜੀ ਮਗਰ ਹਸਪਤਾਲ ਲੈ ਕੇ ਗਏ ਤੇ ਆਪ ਪ੍ਰਸ਼ਾਦਾ ਲੈ ਕੇ ਗਏ। ਉਹਦੇ ਕੋਲ ਸਿੰਘ ਕੋ ਰਿਹਾ ਨਹੀਂ ਗਿਆ ਕਰਨੈਲ ਸਿੰਘ। ਮਹਾਂਪੁਰਖਾਂ ਨੇ ਆਖਿਆ ਪਿੱਛਾ ਕਰੋ। ਏਡੀ ਗੁਰੂ ਸਾਹਿਬ ਦੀ ਕਿਰਪਾ, ਏਡੀ ਰਹਿਮਤ, ਏਡੀ ਨਿਰਵੈਰ ਆਤਮਾ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਬਖਸ਼ਿਸ਼ਾਂ ਦੇ ਪਾਤਰ ਬਣੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਬੜੀ ਗੁਰੂ ਮਹਾਰਾਜ ਪਾਤਸ਼ਾਹ ਦੀ ਕਿਰਪਾ ਨਾਲ ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ, ਬਿਸ਼ਨਪੁਰੀ, ਹੋਰ ਵੀ ਜਿੱਥੇ ਜਿੱਥੇ ਮਹਾਂਪੁਰਖਾਂ ਨੇ ਬੜਾ ਪਿਆਰ ਸੀ ਹਜੂਰ ਸਾਹਿਬ ਦੀਆਂ ਸੰਗਤਾਂ ਦੇ ਨਾਲ, ਬੜਾ ਸਤਿਕਾਰ, ਬੜਾ ਪਿਆਰ ਸੀ। ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲਈਆਂ ਤੇ ਆਪਣੇ ਜੀਵਨ ਕਾਲ ਦੇ ਵਿੱਚ ਆਪਣੇ ਹੁੰਦਿਆਂ ਹੀ ਇਸ ਸਥਾਨ ਦੀ ਸੇਵਾ ਸੰਭਾਲ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਨੂੰ, ਜਿਹੜੇ ਪਹਿਲਾਂ ਮਨਵਾੜ ਸਾਹਿਬ ਚਾਕਰੀ ਨਿਭਾਉਂਦੇ ਸੀ, ਸੇਵਾ ਨਿਭਾਉਂਦੇ ਸੀ, ਉੱਨੀ ਸੌ ਉਣਾਸੀ ਦੇ ਵਿੱਚ ਮਹਾਂਪੁਰਖਾਂ ਨੇ ਭਾਣਾ ਵਰਤਾਇਆ। ਇਸ ਸਥਾਨ ਦੀ ਸੇਵਾ ਸੰਭਾਲ, ਲੰਗਰ ਦੀ ਸੇਵਾ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਨੂੰ ਸਤ ਸਤਿਗੁਰਾਂ ਦੀ ਕਿਰਪਾ ਨਾਲ ਬਖਸ਼ਿਸ਼ ਹੋਈ। ਤੇ ਪਹਿਲੋਂ ਲੰਮਾ ਸਮਾਂ ਮਨਵਾੜ ਰਹੇ ਸੀ ਬਾਬਾ ਆਤਮਾ ਸਿੰਘ ਜੀ ਮੋਨੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਜਗ੍ਹਾ ਬਾਬੇ ਜੈਬ ਸਿੰਘ ਨੂੰ ਉੱਥੇ ਛੱਡਿਆ ਤੇ ਸੰਤ ਬਾਬਾ ਆਤਮਾ ਸਿੰਘ ਜੀ ਨੂੰ ਇਸ ਲੰਗਰ ਦਾ ਪਹਿਰਾ ਬਖਸ਼ਿਆ। ਜਿੰਨੀ ਕੁ ਸੇਵਾ ਸਤਿਗੁਰਾਂ ਨੇ ਉਹਨਾਂ ਕੋਲ ਲਈ, ਦੋ ਤਿੰਨ ਸਾਲ ਪਹਿਰਾ ਕਰਾਇਆ, ਫਿਰ ਸਰੀਰ ਕਾਰਨ ਢਿੱਲਾ, ਪਰ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਰਤੀ। ਉੱਨੀ ਸੌ ਉਣਾਸੀ ਤੋਂ ਲੈ ਕੇ ਉੱਨੀ ਸੌ ਤਿਰਾਸੀ ਤੱਕ ਇਹ ਚਾਰ ਸਾਲ ਸੇਵਾ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਤੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਲਈ। ਤੇ ਜਿਸ ਤਰ੍ਹਾਂ ਲੰਗਰਾਂ ਦੀ ਸੇਵਾ ਚੱਲਦੀ ਸੀ, ਉੱਨੀ ਸੌ ਬਿਆਸੀ ਦੇ ਵਿੱਚ ਇਸ ਲੰਗਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੂੰ ਬੁਲਾ ਕੇ, ਤੇ ਪਹਿਲੋਂ ਹੀ ਤਿਰਾਸੀ ਤੋਂ ਪਹਿਲਾਂ ਇੱਕ ਸਾਲ ਡੇਢ ਸਾਲ ਆਰੰਭਤਾ ਹੋ ਗਈ ਸੀ ਗੁਰਦੁਆਰਾ ਸਾਹਿਬ ਦੀ ਸੇਵਾ। ਫਿਰ ਮਹਾਂਪੁਰਖਾਂ ਨੇ ਬਚਨ ਕੀਤਾ, ਕਿਉਂ ਬਾਬਾ ਜੀ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਪਹਿਲੋਂ ਜਦੋਂ ਮਹਾਂਪੁਰਖਾਂ ਨੇ ਸੇਵਾ ਦੇ ਪਹਿਰੇ ਕਰਾਏ, ਸੰਤ ਬਾਬਾ ਜੀਵਨ ਸਿੰਘ ਜੀ, ਬਾਬਾ ਦਲੀਪ ਸਿੰਘ ਜੀ ਨੇ ਪੁਲ ਦੀ ਸੇਵਾ, ਸੜਕਾਂ ਦੀ ਸੇਵਾ, ਗੁਰਦੁਆਰਾ ਸ਼ਿਕਾਰਘਾਟ ਸਾਹਿਬ ਦੀ ਸੇਵਾ। ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਮਹਾਂਪੁਰਖ ਵਾਪਸ ਤਰਨਤਾਰਨ ਸਾਹਿਬ ਚਲੇ ਗਏ ਸੀ, ਜਾ ਕੇ ਸਰੋਵਰਾਂ ਦੀ ਸੇਵਾ ਕਰਾਈ। ਫਿਰ ਮਹਾਂਪੁਰਖ ਭਾਣਾ ਵਰਤਾ ਗਏ। ਫਿਰ ਦੁਬਾਰਾ ਸੇਵਾ ਉੱਨੀ ਸੌ ਸਤੱਤਰ ਦੇ ਵਿੱਚ ਸਭ ਤੋਂ ਪਹਿਲਾਂ ਆ ਗਈ ਹੀਰਾ ਘਾਟ ਸਾਹਿਬ, ਮਾਲ ਟੇਕੜੀ, ਸੰਗਤ ਸਾਹਿਬ, ਬੰਦਾ ਘਾਟ, ਸਾਰੇ ਸਥਾਨਾਂ ਦੀਆਂ ਸੇਵਾ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਤੇ ਬਾਬਾ ਸ਼ਿੰਦਰ ਸਿੰਘ ਜੀ ਮਹੰਤ ਉਹਨਾਂ ਦੇ ਨਾਲ ਸਨ।
ਉਹਨਾਂ ਨੂੰ ਸੇਵਾ ਕਰਦਿਆਂ ਵੇਖ ਕੇ ਫਿਰ ਜਿਸ ਤਰ੍ਹਾਂ ਉੱਨੀ ਸੌ ਬਿਆਸੀ ਦੇ ਵਿੱਚ ਇਸ ਦਰਬਾਰ ਸਾਹਿਬ ਲੰਗਰ ਸਾਹਿਬ ਦੀ ਦਰਬਾਰ ਦੀ ਸੇਵਾ ਬਾਬਾ ਆਤਮਾ ਸਿੰਘ ਜੀ ਮੋਨੀ ਨੇ ਬੁਲਾ ਕੇ ਕੀਤੀ ਤੇ ਨਾਲ ਉਹਨਾਂ ਬਚਨ ਕੀਤਾ, ਮਹਾਂਪੁਰਖੋ ਜਿੱਥੇ ਆਪ ਸਾਰੇ ਗੁਰਦੁਆਰਿਆਂ ਸਾਹਿਬ ਦੀ ਕਾਰ ਸੇਵਾ ਕਰਾ ਰਹੇ ਹੋ, ਇਸ ਗੁਰੂ ਕੇ ਲੰਗਰ ਦੀ ਸੇਵਾ ਵੀ ਸੰਭਾਲੋ। ਮਹਾਂਪੁਰਖ ਕਹਿਣ ਲੱਗੇ, ਭਾਈ ਸਾਨੂੰ ਹੁਕਮ ਨਹੀਂ ਗਾ ਤੇ ਸਾਡਾ ਪਹਿਰਾ ਇੱਕ ਥਾਂ ਸੇਵਾ ਹੀ, ਅੱਗੇ ਚਲੇ ਗਏ। ਪਰ ਸਾਰੇ ਪ੍ਰੇਮੀ ਸਿੰਘਾਂ ਨਾਲ, ਹਜੂਰ ਸਾਹਿਬ ਦੇ ਪ੍ਰੇਮੀ ਸਿੰਘਾਂ ਨਾਲ ਤੇ ਦੂਰ ਦਰਾਡੇ ਸਿੰਘਾਂ ਨੂੰ ਇਕੱਠੇ ਕਰਕੇ ਬਾਬਾ ਆਤਮਾ ਸਿੰਘ ਜੀ ਮੋਨੀ ਨੇ ਫੇਰ ਸੰਤਾਂ ਨੂੰ, ਮਹਾਂਪੁਰਖਾਂ ਨੂੰ ਬੁਲਾ ਕੇ ਬੇਨਤੀ ਕੀਤੀ, ਭਾਈ ਇਹ ਗੁਰੂ ਕੇ ਲੰਗਰਾਂ ਦੀ ਸੇਵਾ ਵੀ ਆਪ ਸੰਭਾਲੋ, ਤੁਹਾਨੂੰ ਸੌਂਪਣਾ ਕਰਨੀ ਆ। ਮਹਾਂਪੁਰਖ ਸੰਗਤਾਂ ਦਾ ਬਚਨ ਨਹੀਂ ਮੋੜ ਸਕੇ। ਫਿਰ ਉੱਨੀ ਸੌ ਤਿਰਾਸੀ ਦੇ ਵਿੱਚ ਸੇਵਾ ਸਤਿਗੁਰਾਂ ਨੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਇਸ ਗੁਰੂ ਕੇ ਲੰਗਰਾਂ ਦੀ ਬਖਸ਼ੀ। ਸੰਤ ਬਾਬਾ ਆਤਮਾ ਸਿੰਘ ਜੀ ਭਾਣਾ ਵਰਤਾ ਗਏ। ਉੱਨੀ ਸੌ ਤਿਰਾਸੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਅਪਰੰਪਾਰ ਕਿਰਪਾ ਬਖਸ਼ਿਸ਼ ਕਰਕੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਤੋਂ ਸੇਵਾ ਸਤਿਗੁਰਾਂ ਨੇ ਲਈ। ਗੁਰਮੁਖੋ ਬਾਬਾ ਜੀ ਵੀ ਪੁਰਾਣੇ ਆਉਂਦੇ ਆ, ਸਾਰਿਆਂ ਨੂੰ ਪਤਾ ਤਿਰਾਸੀ ਤੋਂ ਪਹਿਲਾਂ ਅੰਦਰ ਇੱਕ ਵੀ ਸਾਰੇ ਜਿੰਨੇ ਆ ਬਣਤਰ ਬਣੀ ਆ ਗੁਰੂ ਸਾਹਿਬ ਦੀ ਕਿਰਪਾ ਨਾਲ, ਇੱਕ ਵੀ ਕਿਤੇ ਕਮਰਾ ਅਟੈਚ ਬਾਥਰੂਮ ਨਹੀਂ ਸੀ। ਤੇ ਸਤਿਗੁਰਾਂ ਦੀ ਕਿਰਪਾ ਨਾਲ ਆ ਜਿੱਥੇ ਆਪਾਂ ਬੈਠੇ ਆ, ਇਹ ਵੀ ਜਗ੍ਹਾ ਮਹਾਂਪੁਰਖਾਂ ਨੇ ਖਰੀਦ ਕੇ ਲੈ ਕੇ ਸਰਾਵਾਂ ਦੀ ਉਸਾਰੀ ਸਾਰੇ ਗੁਰੂ ਕੇ ਲੰਗਰਾਂ ਦੀ, ਬਾਹਰ ਅਸਥਾਨਾਂ ਦੀ, ਜਿੰਨੇ ਵੀ ਅਸਥਾਨ ਦਗਲੂਰ ਆ, ਨਾਨਕਸਰ, ਰਤਨਗੜ੍ਹ ਸਾਹਿਬ, ਜਿੰਨੇ ਵੀ ਅਸਥਾਨ ਹੈ, ਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰਕੇ ਸੇਵਾ ਲਈ ਉਹਨਾਂ ਮਹਾਂਪੁਰਖਾਂ ਤੋਂ। ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਉੱਨੀ ਸੌ ਤਿਰਾਸੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਤੇ ਗੁਰਮੁਖੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਅੱਜ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਮਹਾਂਪੁਰਖਾਂ ਦੀ ਸੋਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਹਿੰਦੇ ਆ ਜਗ੍ਹਾ ਲੈ ਲਈਏ, ਸੰਗਤਾਂ ਬਹੁਤ ਆਉਣੀਆਂ, ਸੰਗਤਾਂ ਦਾ ਰਹਿਣ ਲਈ ਜਗ੍ਹਾ ਚਾਹੀਦੀ ਆ, ਤੇ ਜਗ੍ਹਾ ਤੇ ਕੁਝ ਵੀ ਨਹੀਂ ਗੀ। ਆ ਵੀ ਆਪ ਜੀ ਆਪਾਂ ਜਿੱਥੇ ਬੈਠੇ ਆ, ਇਹ ਵੀ ਮਹਾਂਪੁਰਖਾਂ ਨੇ ਸੇਵਾ ਉੱਨੀ ਸੌ ਪਚਾਨਵੇਂ ਦੇ ਵਿੱਚ ਜਗ੍ਹਾ ਲੈ ਕੇ, ਪਿਛਲੀਆਂ ਜਗ੍ਹਾ ਲੈ ਕੇ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ, ਬਖਸ਼ਿਸ਼ਾਂ ਨਾਲ ਗੁਰਮੁਖੋ ਬੜੀ ਅਪਰੰਪਾਰ ਕਿਰਪਾ ਬਖਸ਼ਿਸ਼ ਸੀ ਉਹਨਾਂ ਦੇ ਮਹਾਂਪੁਰਖਾਂ ਦੇ ਤੇ ਰਹਿਮਤਾਂ ਸਨ। ਤੇ ਗੁਰਮੁਖੋ ਉਹਨਾਂ ਦੇ ਅੱਜ ਜੋ ਕਿਰਪਾ ਵਰਤ ਰਹੀ ਆ ਤੇ ਉੱਨੀ ਸੌ ਤਿਰਾਸੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਮਹਾਂਪੁਰਖਾਂ ਤੋਂ ਸੇਵਾ ਲਈ। ਇਹਨਾਂ ਚਾਹ ਚੌਂ ਮਹਾਂਪੁਰਖਾਂ ਦੀ ਆਪਾਂ ਹਰੇਕ ਸਾਲ ਸਾਲਾਨਾ ਜੋੜ ਮੇਲਾ ਬਰਸੀਆਂ ਮਨਾਉਂਦੇ ਹਾਂ। ਇੱਕ ਬਚਨ ਗੁਰੂ ਘਰ ਦਾ, ਗੁਰਮੁਖੋ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਬਰਸੀਆਂ ਮਨਾਈਆਂ ਤਾਂ ਹੀ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੁੰਦੀ ਆ। ਉਹਨਾਂ ਮਹਾਂਪੁਰਖਾਂ ਦੇ ਪਾਏ ਪੂਰਨਿਆਂ ਤੇ, ਚਲਾਈ ਮਰਯਾਦਾ ਤੇ, ਚਲਾਈ ਪਰੰਪਰਾ ਤੇ ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਪਹਿਰਾ ਕਰਾਈ ਜਾਣ ਆਪਣੇ ਸਾਰਿਆਂ ਤੋਂ। ਇਸੇ ਤਰ੍ਹਾਂ ਸੰਤ ਬਾਬਾ ਨਰਿੰਦਰ ਸਿੰਘ ਜੀ ਦਾਸ, ਸਾਰੇ ਜਥੇਦਾਰ, ਸਾਰੇ ਸੇਵਾਦਾਰ, ਸਾਰੇ ਜਿੰਨੇ ਵੀ ਹਜੂਰ ਸਾਹਿਬ ਦੇ ਜਿੰਨੇ ਗੁਰੂ ਅਸਥਾਨਾਂ ਦੀਆਂ ਸੇਵਾ ਗੁਰੂ ਮਹਾਰਾਜ ਲੈ ਰਹੇ ਆ, ਪੰਜਾਬ ਤੋਂ ਸਾਰੇ ਜਥੇਦਾਰ ਸਾਹਿਬ ਆ ਰਹੇ, ਜਿੱਥੇ ਤੇ ਡੇਰਿਆਂ ਅਸਥਾਨਾਂ ਦੀਆਂ ਸੇਵਾ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਕਿਰਪਾ ਕਰਕੇ ਕਰਾ ਰਹੇ ਆ, ਸਾਰੇ ਆਏ ਆ, ਸਾਰਿਆਂ ਨੇ ਹਾਜ਼ਰੀ ਭਰੀ ਆ। ਤੇ ਗੁਰਮੁਖੋ ਅੱਜ ਜੋ ਕਿਰਪਾ ਵਰਤ ਰਹੀ ਆ, ਬਖਸ਼ਿਸ਼ ਵਰਤ ਰਹੀ ਆ, ਜੋ ਵੀ ਸੇਵਾ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਕਿਰਪਾ ਕਰਕੇ ਲੈ ਰਹੇ ਆ, ਇਹ ਜਿਹੜੇ ਮਹਾਂਪੁਰਖਾਂ ਦੇ ਮਨ ਦੇ ਫੁਰਨੇ ਰਹਿ ਗਏ ਸੀ ਨਾ, ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਪੂਰੇ ਕਰਾ ਰਹੇ। ਤੇ ਉਹਨਾਂ ਮਹਾਂਪੁਰਖਾਂ ਦੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦੇ ਬੜੇ ਮਨ ਦੀ ਖਾਸ ਆ ਵੀ ਸੇਵਾ ਰਹਿ ਗਈ ਆ, ਤਖਤ ਸਾਹਿਬ ਦੀਆਂ ਸਰਾਵਾਂ ਦੀ ਸੇਵਾ ਵੀ ਰਹਿ ਗਈ ਆ, ਥੱਲੇ ਭੋਰਾ ਸਾਹਿਬ ਦੀ ਸੇਵਾ, ਨਾਨਕ ਝੀਰਾ ਸਾਹਿਬ ਸੇਵਾ, ਮਾਤਾ ਸਾਹਿਬ ਦੀ ਸੇਵਾ। ਤੇ ਗੁਰਮੁਖੋ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਵਰਤੀ। ਅੱਜ ਜੋ ਕੁਝ ਵੀ ਗੁਰੂ ਸਾਹਿਬ ਕਿਰਪਾ ਕਰਾ ਰਹੇ ਆ, ਸਾਰਾ ਕੁਝ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦੇ ਮਨ ਦੇ ਫੁਰਨੇ, ਜੋ ਵੀ ਸਤਿਗੁਰਾਂ ਨੇ ਕਿਰਪਾ ਕੀਤੀ ਆ, ਇੱਥੋਂ ਦੀਆਂ ਸਰਾਵਾਂ, ਐਨ ਆਰ I ਸਰਾਵਾਂ ਜਾਂ ਜੋ ਵੀ ਯਾਤਰੀ ਨਿਵਾਸ ਸਤਿਗੁਰਾਂ ਦੀ ਕਿਰਪਾ ਨਾਲ ਪਾਤਸ਼ਾਹ ਸੇਵਾ ਲੈ ਰਹੇ ਆ, ਇਹ ਬੜੀ ਵੱਡੀ ਅਪਰੰਪਾਰ ਕਿਰਪਾ ਵਾ। ਗੁਰਦੁਆਰਾ ਨਾਨਕ ਝੀਰਾ ਸਾਹਿਬ ਤੋਂ ਵੀ ਭਾਈ ਹਰਪਾਲ ਸਿੰਘ ਜੀ, ਸਰਦਾਰ ਦਰਬਾਰਾ ਸਿੰਘ ਜੀ ਆਏ ਆ, ਉਹਨਾਂ ਵੀ ਹਾਜ਼ਰੀ ਲਵਾਈ ਆ ਅਤੇ ਸਾਰੇ ਅਤੀ ਸਤਿਕਾਰਯੋਗ ਸਾਰੇ ਸੰਤ ਮਹਾਂਪੁਰਸ਼ ਆਏ ਆ। ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਕਿਉਂ ਜ਼ਿਆਦਾ ਸਮਾਂ ਨਹੀਂ ਲੈਣਾ, ਤੇ ਆਹ ਹੀ ਆਖਰੀ ਬੇਨਤੀ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਪ੍ਰਤੱਖ ਸਤਿਗੁਰੂ, ਹਾਜ਼ਰ ਨਾਜ਼ਰ, ਤੇ ਸਤਿਗੁਰੂ ਪਾਤਸ਼ਾਹ ਪ੍ਰਤੱਖ ਆ, ਹਾਜ਼ਰ ਨਾਜ਼ਰ ਆ, ਉਹਨਾਂ ਦੀ ਹਜ਼ੂਰੀ ਦੇ ਵਿੱਚ ਅਤੀ ਸਤਿਕਾਰਯੋਗ ਸੰਤ ਬਾਬਾ ਕੁਲਵੰਤ ਸਿੰਘ ਜੀ, ਅਤੀ ਸਤਿਕਾਰਯੋਗ ਪੰਜ ਪਿਆਰੇ ਸਹਿਬਾਨ, ਸਮੂਹ ਅਤੀ ਸਤਿਕਾਰਯੋਗ ਸੰਤ ਮਹਾਂਪੁਰਸ਼, ਸਾਰੇ ਅਤੀ ਸਤਿਕਾਰਯੋਗ ਸੰਤਾਂ ਮਹਾਂਪੁਰਸ਼ਾਂ ਦੇ ਅਤੇ ਸਾਰੀ ਗੁਰੂ ਕੀ ਸੰਗਤ ਦੇ ਚਰਨਾਂ 'ਚ ਆਹੀ ਦਾਸ ਦੀ ਅਰਦਾਸ, ਆਹੀ ਬੇਨਤੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਰਹਿਮਤਾਂ ਬਖਸ਼ਣ। ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਸੰਤ ਬਾਬਾ ਨਰਿੰਦਰ ਸਿੰਘ ਜੀ ਦਾਸ, ਸਾਰੇ ਜਥੇਦਾਰਾਂ, ਸਾਰੇ ਸੇਵਾਦਾਰਾਂ ਨੂੰ ਤੇ ਆਹੀ ਦਾਸ ਦੀ ਇੱਕ ਬੇਨਤੀ ਆ, ਆਪ ਜੀ ਦੀਨ ਦੁਨੀਆ ਦੇ ਮਾਲਕ ਪ੍ਰਤੱਖ ਸਤਿਗੁਰੂ ਹਾਜ਼ਰ ਨਾਜ਼ਰ, ਜਿਨ੍ਹਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ ਇਸ ਤਖਤ ਸਾਹਿਬ ਦੇ ਅਸਥਾਨ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦੇਹ ਪ੍ਰਥਾ ਬੰਦ ਕੇ ਬੰਦ ਕਰਕੇ ਆਪਾਂ ਨੂੰ ਸ਼ਬਦ ਗੁਰੂ ਦੇ ਲੜ ਲਾਇਆ। ਬੜੀ ਵੱਡੀ ਕਿਰਪਾ ਇਸ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਸਤਿਗੁਰਾਂ ਨੇ ਆਪਾਂ ਨੂੰ ਸਾਰਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਗੁਰਤਾ ਗੱਦੀ ਬਖਸ਼ੀ। ਜਿਸ ਤਰ੍ਹਾਂ ਦੋ ਹਜ਼ਾਰ ਅੱਠ ਦੇ ਤਿੰਨ ਸੌ ਸਾਲਾ ਮਨਾਇਆ ਗਿਆ, ਬੜੀ ਅਪਰੰਪਾਰ ਕਿਰਪਾ ਬਖਸ਼ਿਸ਼ ਵਰਤੀ ਉਦੋਂ ਤੋਂ ਲੈ ਕੇ। ਤੇ ਗੁਰਮੁਖੋ ਆਹੀ ਬੇਨਤੀ, ਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ, ਸਾਰਿਆਂ ਸਿੰਘ ਸਾਹਿਬਾਨਾਂ ਦੇ, ਸਾਰੇ ਅਤੀ ਸਤਿਕਾਰਯੋਗ ਮਹਾਂਪੁਰਸ਼ਾਂ ਦੇ ਅੱਗੇ ਦੋਵੇਂ ਹੱਥ ਜੋੜ ਕੇ ਇਹ ਹੀ ਬੇਨਤੀ ਆ, ਆ ਕਿਰਪਾ ਰੱਖਿਓ, ਸਦ ਬੁੱਧੀਆਂ ਬਖਸ਼ਿਓ, ਮੱਤ ਤੇ ਪਰਦਾ ਪੈਣ ਤੋਂ ਬਚਾ ਲਿਓ। ਕਿਉਂ ਕਲਯੁਗੀ ਜੀਵ ਆ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜ਼ਿੰਦਗੀਆਂ ਦਾ ਜ਼ਿੰਦਗੀ ਦਾ ਸਫ਼ਰ ਆ, ਪਤਾ ਨਹੀਂ ਤੈਅ ਕਰਦਿਆਂ ਕਦੋਂ ਠੇਡਾ ਲੱਗ ਜਾਣਾ। ਸਵਾਸਾਂ ਦੀ ਪੂੰਜੀ ਆ, ਪਤਾ ਨਹੀਂ ਭੋਗਦਿਆਂ ਕਿਹੜੇ ਸਵਾਸ ਵਿੱਚ ਕਿਹੜੀ ਗਲਤੀ ਹੋ ਜਾਣੀ ਆ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣਾ, ਸਤਿਗੁਰੂ ਬਚਾਈ ਰੱਖਣਾ। ਪਾਤਸ਼ਾਹ ਦੇ ਦਰ ਨੂੰ ਪਾਤਸ਼ਾਹ ਦਾ ਦਰ ਸਮਝ ਕੇ ਮਹਾਰਾਜ ਚੌਂਕੀਦਾਰੇ ਕਰਾਈ ਦੇਣਾ। ਗੁਰਮੁਖੋ ਗੁਰੂ ਪਾਤਸ਼ਾਹ ਜੀ ਦਾ ਦਰ ਆ, ਉਹ ਆਪੇ ਮਾਲਕ ਆ, ਸਾਰਾ ਕੁਝ ਉਹਨਾਂ ਦੀ ਕਿਰਪਾ ਨਾਲ ਚੱਲ ਰਿਹਾ। ਤੇ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹੁਕਮ ਵਰਦਾਨ ਬਖਸ਼ੇ ਸੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ, ਇੱਕੋ ਹੀ ਬਚਨ ਆ ਗੁਰਮੁਖੋ, ਉਹ ਬਚਨ ਅਟਲ ਆ। ਗੁਰੂ ਪਾਤਸ਼ਾਹ ਜੀ ਦੇ ਦਰ ਤੇ ਰਹਿੰਦਿਆਂ ਕਿਸੇ ਜੀਵ ਦੀ ਮੱਤ 'ਤੇ ਪਰਦਾ ਨਾ ਪੈ ਜੇ, ਕਿਸੇ ਜੀਵ ਦੀ ਮਨ 'ਚ ਘਾਟ ਨਾ ਆ ਜੇ, ਗੁਰੂ ਦੇ ਦਰ 'ਤੇ ਕੋਈ ਕਮੀ ਨਹੀਂ। ਗੁਰੂ ਮਹਾਰਾਜ ਪਾਤਸ਼ਾਹ ਜੀ ਦਾ ਦਰ ਆ, ਉਹਨਾਂ ਦੇ ਕਾਰਜ ਆ, ਉਹਨਾਂ ਦੀ ਕਿਰਪਾ ਨਾਲ ਹੀ ਚੱਲ ਰਹੇ ਆ। ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਚੌਂਕੀਦਾਰੇ ਪਹਿਰੇਦਾਰੀਆਂ ਕਰਾਈ ਜਾਣਾ, ਮਾਲਕ ਗੁਰੂ ਸਾਹਿਬ ਆਪ ਆ। ਇੰਨਾ ਕੁ ਸਮਾਂ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰ ਲਿਓ ਗੁਰਮੁਖੋ। ਇੱਕ ਬਚਨ ਆ, ਅੱਜ ਗੁਰੂ ਕੀਆਂ ਸੰਗਤਾਂ ਦਾ ਠਾਠਾਂ ਮਾਰਦਾ ਜਿਹੜਾ ਵਿਸ਼ਾਲ ਸੰਗਤਾਂ ਹਾਜ਼ਰੀਆਂ ਭਰੀਆਂ, ਬਚਨ ਯਾਦ ਆ, ਬਚਨ ਉਹ ਹੀ ਕਰਨਾ ਚਾਹੀਦਾ ਜਿਹੜਾ ਪ੍ਰੈਕਟੀਕਲ, ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ। ਪਹਿਲਾਂ ਜਦੋਂ ਬਿਆਸੀ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਹੋਈ ਤੇ ਅੰਦਰ ਲੰਗਰ ਦੇ ਇੱਕ ਕੋਨੇ 'ਚ ਪ੍ਰਕਾਸ਼ ਕੀਤਾ ਸੀ, ਕੈਬਨ ਬਣਾਇਆ ਸੀ। ਉਦੋਂ ਬਰਸੀ ਮਹਾਂਪੁਰਖਾਂ ਦੀ ਮਨਾਉਂਦੇ, ਉੱਥੇ ਸੰਗਤ ਆ ਜਾਂਦੀ ਸੀ।
ਫੇਰ ਉੱਥੋਂ ਚੋਂ ਜਦੋਂ ਦਰਬਾਰ ਉੱਤੇ ਬਣਿਆ, ਉੱਥੇ ਚਲੇ ਗਏ ਪ੍ਰਕਾਸ਼। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਰਸੀ ਦਾ ਬਾਬਾ ਸਿੰਘ ਸਾਹਿਬ ਸਾਰਿਆਂ ਨੂੰ ਪਤਾ, ਸੰਤਾਂ ਮਹਾਂਪੁਰਸ਼ਾਂ ਨੂੰ ਪਤਾ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੰਗਤ ਦਾ ਕਿਰਪਾ ਵਰਤ ਜਾਂਦੀ, ਸਰ ਜਾਂਦਾ ਸੀ। ਫੇਰ ਦੀਵਾਨ ਹਾਲ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਨਾਲ ਉਨੀ ਕੁ ਸੰਗਤ ਸਮਾ ਜਾਂਦੀ ਸੀ। ਅੱਜ ਸ਼ੁਕਰਾਨਾ ਨਹੀਂ ਕਰ ਸਕਦੇ, ਉਹਨਾਂ ਕਿੰਨਾ ਕੁ ਧੰਨਵਾਦ ਕਰੀਏ ਗੁਰੂ ਸਾਹਿਬ ਜੀ ਦਾ। ਅੱਜ ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਰਤ ਰਹੀ ਆ, ਸਤਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ, ਬਖਸ਼ਿਸ਼ਾਂ ਕਰਦੇ ਰਹਿਣ। ਇਸੇ ਤਰ੍ਹਾਂ ਸਾਰੀ ਸੰਗਤ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਿਓ, ਮਹਾਰਾਜ ਸੇਵਾ ਲੈਂਦੇ ਰਹਿਣ। ਸਤਿਗੁਰਾਂ ਦੀ ਕਿਰਪਾ ਨਾਲ ਸਾਰੀਆਂ ਸੇਵਾ ਗੁਰੂ ਸਾਹਿਬ ਆਪੇ ਕਰਾ ਰਹੇ ਆ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਰਤ ਰਹੀ ਆ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬਾਂ ਜੀ ਜੋ ਵੀ ਸੇਵਾ ਮਹਾਰਾਜ ਕਰਾ ਰਹੇ ਆ, ਯਾਤਰੀ ਨਿਵਾਸ ਤਖਤ ਸਾਹਿਬ ਦੇ ਸੋਨੇ ਦੀ ਸੇਵਾ, ਇਹ ਵੀ ਪ੍ਰਬੰਧਕਾਂ ਵੱਲੋਂ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਸਤੀ ਅਤੀ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਸਰਦਾਰ ਤਾਰਾ ਸਿੰਘ ਜੀ, ਸਮੂਹ ਪਦਾਧਿਕਾਰੀ ਅਤੇ ਸਮੂਹ ਅਤੀ ਸਤਿਕਾਰਯੋਗ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਦਾਸਾਂ ਦੀ ਸੰਤ ਬਾਬਾ ਨਰਿੰਦਰ ਸਿੰਘ ਜੀ ਦਾਸ ਦੀ ਸੇਵਾ ਝੋਲੀ 'ਚ ਜਿਹੜੀ ਪਾਈ ਗਈ ਗੁਰੂ ਸਾਹਿਬ ਦੀ ਕਿਰਪਾ ਨਾਲ, ਅਤੇ ਸਾਰੀਆਂ ਸੇਵਾ ਗੁਰੂ ਕਲਗੀਧਰ ਪਾਤਸ਼ਾਹ ਬਾਹਰਲੀਆਂ ਸੇਵਾ ਵੀ ਗੁਰਮੁਖੋ ਇਹ ਤੇ ਸੇਵਾ ਬਾਬਾ ਜੀ ਨੂੰ ਸਾਰੇ ਸਿੰਘਾਂ ਨੂੰ ਪਤਾ, ਜਿਹੜੇ ਬਾਹਰਲੇ ਸਥਾਨ ਵੀ ਆ, ਹੁਣ ਗੁਰਦੁਆਰਾ ਸੰਗਤ ਸਾਹਿਬ ਆ। ਗੁਰਮੁਖੋ ਆਪਾਂ ਕਿਹੜਾ ਅਹਿਸਾਨ ਕਰਨਾ, ਦਰ ਗੁਰੂ ਪਾਤਸ਼ਾਹ ਜੀ ਦਾ, ਜਿਹੜਾ ਗੁਰੂ ਮਹਾਰਾਜ ਪਾਤਸ਼ਾਹ ਕਾਰਜ ਕਰਾਉਂਦੇ ਰਮਤ ਆਪੇ ਸੰਪੂਰਨਤਾ ਬਖਸ਼ ਦਿੰਦੇ ਆ। ਹੀਰਾ ਘਾਟ ਸਾਹਿਬ ਆ, ਮਾਲ ਟੇਕੜੀ ਸਾਹਿਬ, ਉਹ ਵੀ ਸੇਵਾ ਸਤਿਗੁਰਾਂ ਦੀ ਕਿਰਪਾ ਨਾਲ ਸੇਵਾ ਸਾਰੇ ਅਤੀ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਆਏ ਆ ਤੇ ਸਾਰਿਆਂ ਦੇ ਚਰਨਾਂ 'ਚ ਆਈ ਬੇਨਤੀ ਆ। ਗੁਰਦੁਆਰਾ ਮਾਲ ਟੇਕੜੀ ਸਾਹਿਬ ਸਾਰਾ ਜਿਸ ਤਰ੍ਹਾਂ ਪੂਰਾ ਜੰਗਲ ਦੀ ਪੂਰਾ ਚਾਰ ਚੁਫੇਰੇ ਝਾੜ ਤੇ ਉਹ ਵੀ ਸਾਰਿਆਂ ਨਾਲ ਬਚਨ ਹੋਇਆ, ਸਾਰਿਆਂ ਨੂੰ ਬੇਨਤੀ ਕੀਤੀ, ਸਾਰਿਆਂ ਬੇਨਤੀ ਪ੍ਰਵਾਨ ਵੀ ਕੀਤੀ ਆ। ਇਸੇ ਤਰ੍ਹਾਂ ਗੁਰੂ ਮਹਾਰਾਜ ਸੇਵਾ ਲੈਂਦੇ ਰਹਿਣ, ਕਿਰਪਾ ਕਰਦੇ ਰਹਿਣ। ਬੜਾ ਸਤਿਕਾਰ ਗੁਰੂ ਮਹਾਰਾਜ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦਾ ਸਤਿਕਾਰ ਕੀ ਕਰ ਸਕਦੇ ਹਾਂ। ਇਸੇ ਤਰ੍ਹਾਂ ਕਿਰਪਾ ਬਣੀ ਰਵੇ, ਬਖਸ਼ਿਸ਼ਾਂ ਬਣੀਆਂ ਰਹਿਣ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰ ਲਿਓ। ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਇਸੇ ਤਰ੍ਹਾਂ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।